ਪੰਜਾਬ ਸਰਕਾਰ ਕਿਸਾਨਾਂ ਨੂੰ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ ਅਤੇ ਕਰੋੜਾਂ ਰੁਪਏ ਖਰਚ ਕਰਕੇ ਕਿਸਾਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪਰ ਇਸ ਦੇ ਉਲਟ ਇਸ ਨਹਿਰੀ ਵਿਭਾਗ ਇਸ ਵਾਸਤੇ ਕਿੰਨਾ ਕੁ ਸੁਚੇਤ ਹੈ। ਇਸ ਤਰ੍ਹਾਂ ਦੀ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੁਰਦਾਸਪੁਰ ਦੀ ਬੱਬੇਹਾਲੀ ਨਹਿਰ ਤੇ ਕਈ ਛੋਟੇ ਖਾਲ ਬਣਾ ਕੇ ਕਿਸਾਨਾਂ ਤੱਕ ਪਾਣੀ ਪਹੁੰਚਾਉਣ ਵਾਸਤੇ ਗੁਰਦਾਸਪੁਰ ਦੀ ਇੱਕ ਕੰਪਨੀ ਵੱਲੋਂ ਕਰੀਬ 1 ਕਰੋੜ ਰੁਪਏ ਦਾ ਠੇਕਾ ਕੀਤਾ ਗਿਆ ਹੈ, ਪਰ ਇਸ ਕੰਪਨੀ ਵਾਲੇ ਨਿਯਮਾਂ ਨੂੰ ਛਿੱਕੇ ਟੰਗ ਕੇ ਬਹੁਤ ਹੀ ਘਟੀਆ ਕੁਆਲਿਟੀ ਦੀਆਂ ਇੱਟਾਂ ਵਰਤੀਆਂ ਜਾ ਰਹੀਆਂ ਹਨ। ਇਸ ਬਾਰੇ ਜਦੋਂ ਮੌਕੇ ਤੇ ਕੰਮ ਕਰਵਾ ਰਹੇ ਨਹਿਰੀ ਵਿਭਾਗ ਦੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਜਵਾਬ ਦੇਣ ਤੋਂ ਭੱਜਦੇ ਹੋਏ ਦਿਖਾਈ ਦਿੱਤੇ ਅਤੇ ਉਸਨੇ ਕਿਹਾ ਕਿ ਇਸ ਦਾ ਜਵਾਬ ਤਾਂ ਨਹਿਰੀ ਵਿਭਾਗ ਦੇ ਅਧਿਕਾਰੀ ਜਾਂ ਠੇਕੇਦਾਰ ਹੀ ਦੇ ਸਕਦੇ ਹਨ। ਮਿਸਤਰੀ ਪਰਮਿੰਦਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਸਾਨੂੰ ਜਿਸ ਤਰ੍ਹਾਂ ਦਾ ਸਮਾਨ ਦਿੱਤਾ ਜਾਵੇਗਾ, ਅਸੀਂ ਉਹੀ ਲਗਾਵਾਂਗੇ, ਚਾਹੇ ਉਹ ਚੰਗਾ ਹੋਵੇ ਚਾਹੇ ਮਾੜਾ, ਅਸੀਂ ਤੇ ਲੇਬਰ ਲੈਣੀ ਹੈ। ਉੱਥੇ ਹੀ ਇਸ ਮੌਕੇ ਤੇ ਮੌਜੂਦ ਬਜ਼ੁਰਗ ਕਿਸਾਨ ਨੇ ਦੱਸਿਆ ਕਿ ਪਹਿਲਾਂ ਵੀ ਇਹਨਾਂ ਨੇ ਕਾਫੀ ਮਾੜੀਆਂ ਇੱਟਾਂ ਮੰਗਵਾਈਆਂ ਸੀ, ਜੋ ਸਾਡੇ ਵਿਰੋਧ ਕਰਨ ਤੇ ਵਾਪਸ ਕਰ ਦਿੱਤੀਆਂ ਗਈਆਂ ਸਨ, ਪਰ ਹੁਣ ਫਿਰ ਉਸੇ ਤਰ੍ਹਾਂ ਦੀ ਇੱਟ ਲਗਾਈ ਜਾ ਰਹੀ ਹੈ।
ਲੱਗ ਰਿਹਾ ਜੀ।
ਅੱਛਾ।
ਹਾਂਜੀ।
ਭਾਜੀ, ਇੱਟਾਂ ਦੇ ਉੱਪਰੋਂ ਨਾਮ ਤੱਕ ਜਿਹੜਾ ਵਾ ਉਹ ਮਿਟਿਆ ਹੋਇਆ।
ਹਾਂਜੀ।
ਹੈਨਾ?
ਹਾਂਜੀ।
ਤੇ ਫਿਰ ਇੱਟ ਸਹੀ ਕਿੱਦਾਂ ਹੋਈ? ਤੁਸੀਂ ਮਿਸਤਰੀ ਜੇ।
ਮੈਂ ਭੱਠੇ ਮੇਰੀ ਗੱਲ ਸੁਣੋ, ਮੈਂ ਭੱਠੇ ਤੇ ਜਾ ਕੇ ਨਾਂ ਨਹੀਂ ਲਿਖਣੇ ਇੱਟਾਂ ਤੇ, ਠੀਕ ਆ ਜੀ? ਮੇਰੀ ਹੈਗੀ ਇੱਥੇ ਦਿਹਾੜੀ ਦਾ ਕੰਮ, ਮੇਰੇ ਚਾਰ ਬੰਦੇ ਪੰਜ ਛੇ ਦੇ ਬੈਠੇ ਆ।
ਨਹੀਂ, ਤੁਹਾਡੇ ਲਈ ਸਹੀ ਆ ਮਤਲਬ ਉਦਾਂ
ਮੇਰੇ ਬਾਅਦ ਆ ਮੈਨੂੰ, ਮੈਂ ਥੋੜੀ ਲਿਖਣੇ ਇੱਟਾਂ ਤੇ ਨਾਂ ਜੀ, ਉਹ ਭੱਠੇ ਵਾਲਿਆਂ ਨੇ ਜਾ ਕੇ ਗੱਲ ਕਰੋ ਉੱਥੇ ਜਾ ਕੇ।
ਨਹੀਂ, ਉਹ ਤਾਂ ਬਾਰਿਸ਼ ਪਈ ਹੋਈ ਆ, ਇੱਟ ਜਿਹੜੀ ਸਾਰੀ ਦੋਮ ਆ ਇਹ ਜਿੱਦਾਂ ਉੱਤੇ ਬਾਰਿਸ਼ ਪਈ।
ਇਹ ਮੈਨੂੰ ਨਹੀਂ ਪਤਾ ਬਾਰਿਸ਼ ਪਈ ਹੈ ਕਿ ਜਾਂ ਤੁਸੀਂ ਮਟਾ ਕੇ ਆਏ ਕਿ ਜਾਂ ਕੌਣ ਮਟਾ ਕੇ ਆਏ, ਮੈਨੂੰ ਨਹੀਂ ਪਤਾ ਜੀ। ਮੇਰੀ ਲੇਬਰ ਨੂੰ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ ਜਾ ਕੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਤੁਸੀਂ ਠੇਕੇਦਾਰ ਸਾਹਿਬ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ ਨਾ। ਸਰ, ਤੁਸੀਂ ਜਿਹੜੀ ਲੱਗਣ ਦੀ ਸਰ, ਉਹਨਾਂ ਨਾਲ ਗੱਲ ਕਰੋ, ਜੇਈ ਸਾਹਿਬ ਨਾਲ ਗੱਲ ਕਰੋ, ਨਹਿਰੀ ਮਹਿਕਮਾ ਜੀ। ਸਰ, ਔਨ ਡਿਊਟੀ ਕੋਈ ਨਹੀਂ ਸਾਨੂੰ ਭੇਜਿਆ ਸਰ। ਸਰ, ਜਿਹੜੀ ਹੈਗੀ ਸਰ ਉਹੀ ਲੱਗਣ ਦੀ ਸਾਨੂੰ ਗੱਲ ਕਰੋ ਨਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਉਹ ਜੇਈ ਸਾਹਿਬ ਨਾਲ ਗੱਲ ਕਰੋ ਨਾ, ਠੇਕੇਦਾਰ ਸਾਹਿਬ ਨਾਲ ਗੱਲ ਕਰੋ। ਸਰ, ਜਿਹੜੀ ਵੀ ਹੈਗੀ ਉਹਨਾਂ ਨਾਲ ਗੱਲ ਕੀਤੀ ਹੋਗੀ, ਉਹੀ ਲੱਗਣ ਦੀ ਸਰ।
ਮੇਰਾ ਨਾਮ ਪਰਵਿੰਦਰ ਹੈ ਜੀ। ਅਸੀਂ ਜੀ ਆਹ ਮੈਸਨ ਦਾ ਕੰਮ ਕਰ ਰਹੇ ਹਾਂ ਜੀ। ਦੇਖੋ ਜੀ, ਜੋ ਆਉਂਦਾ ਅਸੀਂ ਲਾਈ ਜਾਂਦੇ ਹਾਂ ਬਸ। ਸਾਨੂੰ ਇਹਦੇ ਨਾਲ ਨਹੀਂ ਮਤਲਬ ਕੋਈ ਚੰਗਾ ਆਉਣ ਡਿਆ, ਕੋਈ ਮਾੜਾ ਆਉਣ ਡਿਆ, ਸਾਨੂੰ ਪਤਾ ਹੀ ਨਹੀਂ ਨਾਂ ਦਾ ਭਰਾਵਾ।
ਇਹ ਜਿਹੜੇ ਮੌਕੇ ਦੀ ਤੁਸੀਂ ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ ਤੇ ਏ ਕਲਾਸ ਬ੍ਰਿਕ ਨਾਲ ਦਾ ਕੰਮ ਸ਼ੁਰੂ ਉਹ ਡਿਸਮੈਂਟਲ ਕਰਾਵਾਂਗੇ। ਮੈਂ ਉਹੀ ਤੁਹਾਨੂੰ ਜਿੱਦਾਂ ਦੱਸਿਆ ਵਾ, ਜਿਹੜੀ ਲੋ ਕੁਆਲਿਟੀ ਦੀ ਇੱਟ ਆਈ ਹੈ ਉਹ ਆਪਾਂ ਵਾਪਸ ਕਰਾਂਗੇ ਤੇ ਠੇਕੇਦਾਰ ਨੂੰ ਸਖਤ ਹਦਾਇਤ ਦੇ ਦੇਵਾਂਗੇ ਵੀ ਏ ਕਲਾਸ ਬ੍ਰਿਕ ਕੰਮ ਵਿੱਚ ਵਰਤੀ ਜਾਵੇ। ਬਿਲਕੁਲ ਜੀ, ਆਪਾਂ ਪਹਿਲੇ ਵੀ ਇਹਦਾ ਜੋ ਸੀਗੀ ਮੈਂ ਇੰਸਪੈਕਸ਼ਨ ਕੀਤੀ ਸੀਗੀ, ਲੋ ਕੁਆਲਿਟੀ ਬ੍ਰਿਕ ਆਈ ਸੀਗੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਵਿੱਚ ਨਹੀਂ ਵਰਤੀ ਗਈ ਤੇ ਨਾਲੋਂ ਨਾਲ ਹੀ ਆਪਾਂ ਵਾਪਸ ਕੀਤੀ ਸੀਗੀ। ਸੀਮੈਕਸ ਵਾਲਿਆਂ ਕੋਲ ਜੀ ਇਹ ਖਾਲਾ ਜਿਹੜਾ ਹੈਗਾ ਵਾ 30 ਕੁ ਲੱਖ ਦਾ ਹੈਗਾ ਜੀ, ਉਹ ਵੀ 50-60 ਲੱਖ ਦਾ ਹੈਗਾ ਜੀ। ਨਹੀਂ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਆਪਾਂ, ਜੋ ਵੀ ਕੰਮ ਹੋਏਗਾ ਐਸ ਪਰ ਸਪੈਸੀਫਿਕੇਸ਼ਨ।